ਕੋਈ ਮੈਂ ਪੌਲਟਰੀ ਕਿਸੇ ਨਾਲ ਆਇਆ ਸਿਰਫ ਪਰਮਾਤਮਾ ਵੱਲੋਂ ਮੈਨੂੰ ਹੁਕਮ ਆਉਂਦਾ ਹੈ ਤੇ ਮੈਂ ਉਹ ਉਪਰਾਲਾ ਕਰ ਲੈਂਦਾ ਮੈਂ ਕਿਸੇ ਸਲਾਹ ਨਾਲ ਨਹੀਂ ਕਰਦਾ ਸੋ ਮੈਨੂੰ ਉਪਰਾਲਾ ਲੱਗਿਆ ਕਿ ਉਹ ਛੋਟੇ ਛੋਟੇ ਬੱਚੇ ਨੇ ਜਿਹੜੇ ਮੇਰੇ ਆਪਣੇ ਨੇ ਸੋ ਮਹਿਸੂਸ ਮੈਨੂੰ ਇਦਾਂ ਹੋਇਆ ਕਿ ਜਦੋਂ ਮੇਰੇ ਦੋਨੇ ਬੱਚੇ ਇੱਕ ਇੰਡੀਅਨ ਆਰਮੀ ਦੇ ਵਿੱਚ ਸੀ ਜਦੋਂ ਜੰਗ ਚੱਲੀ ਆ ਹੁਣ ਤਾਂ ਉਹਨਾਂ ਨੇ ਮੈਨੂੰ ਖੁਦ ਦੱਸਿਆ ਸੀ ਇਹਦੇ ਕਿ ਮਾਤਾ ਨਾਲ ਗੱਲ ਨਾ ਕਰਿਓ ਪਪਾ ਵੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਦੋਂ ਗੋਲੇ ਵੱਜੇ ਨੇ ਵੀ ਮੈਂ 1-1 ਇੰਚ ਚੱਕਿਆ ਗਿਆ ਸੀ ਸੋ ਉਹ ਚੀਜ਼ਾਂ ਨੂੰ ਦੇਖਦੇ ਹੋਏ ਚਲੋ ਮੈਂ ਪ੍ਰਮਾਤਮਾ ਗਿਰਦਾਸ ਕਰਦੇ ਆਂ ਵੀ ਜੇ ਅਸੀਂ ਪੁੰਨ ਕਰਾਂਗੇ ਤੇ ਸਾਡੇ ਬੱਚਿਆਂ ਨੂੰ ਕੋਈ ਆਸ਼ੀਰਵਾਦ ਹੋਊਗਾ ਕੋਈ ਬੱਚੇ ਜਾਂ ਕੋਈ ਹੋਸੀਸਾਂ ਦੇਣਗੇ ਕਿ ਇਹਨਾਂ ਦੇ ਬੱਚੇ ਜਿਉਂਦੇ ਰਹਿਣ ਸੋ ਮੇਰਾ ਪਰਾਲਾ ਇਹ ਸੀ ਸੋ ਇਸ ਕਰਕੇ ਅੱਜ ਬੱਚਿਆਂ ਦੇ ਨਾਲ ਮੈਂ ਵਰਡੇ ਬਣਾ ਰਹੇ ਆ ਉਹ ਬੱਚੇ ਮੇਰੇ ਨੇ ਸਾਰੇ ਸਕੂਲ ਦੇ ਛੋਟੇ ਬੱਚੇ ਨੇ ਮੈਨੂੰ ਬੜੀ ਖੁਸ਼ੀ ਹੋਈ ਅੱਜ ਕਿ ਮੈਂ ਆਪਣੇ ਬੱਚਿਆਂ ਦੇ ਨਾਲ ਸਕੂਲ ਦੇ ਵਿੱਚ ਪਰਾਲਾ ਕੀਤਾ ਔਰ ਜਿਹਦਾ ਇੱਕ ਅੱਜ ਸਕੂਲ ਨੂੰ ਪੱਕਾ ਦੇ ਰਹੇ ਆ ਔਰ 1100 ਰੁਪਏ ਸਕੂਲ ਨੂੰ ਦਾਨ ਕਰਾਂਗੇ ਔਰ ਜਿਹੜੇ ਬੱਚੇ ਸਾਡੇ ਹਾਈ ਸਕੂਲ ਦੇ ਵਿੱਚੋਂ ਫਰਸਟ ਆਏ ਨੇ ਉਹਨਾਂ ਵੱਲੋਂ ਬੱਚਿਆਂ ਦਾ ਸਨਮਾਨ ਕੀਤਾ ਜਾਵੇਗਾ ਅੱਜ ਟਰੋਫੀ ਦੇ ਨਾਲ ਸੋ ਮੈਂ ਪਿੰਡ ਵਾਸੀਆਂ ਬੱਚਿਆਂ ਨੂੰ ਬੇਨਤੀ ਕਰਾਂਗਾ ਕਿ ਐਦਾਂ ਹੀ ਤੁਸੀਂ ਪੜ੍ਹਾਈਆਂ ਕਰਿਆ ਕਰੋ ਜਦੋਂ ਵੀ ਕੋਈ ਸਾਡੇ ਪਿੰਡ ਦੇ ਵਿੱਚ ਆ ਬੱਚਾ ਕੋਈ ਸਾਡਾ ਨਾਮ ਰੋਸ਼ਨ ਕਰੇਗਾ ਪਿੰਡ ਦਾ ਸੋ ਅਸੀਂ ਉਹਦਾ ਪੂਰਾ ਸਵਾਗਤ ਕਰਾਂਗੇ ਚਾਹੇ ਢੋਲਾਂ ਨਾਲ ਕਰੀਏ ਜਿੱਦਾਂ ਵੀ ਸਾਨੂੰ ਆਰਡਰ ਦੇਣਗੇ ਸੋ ਉਹਦਾ ਪੂਰਾ ਸਵਾਗਤ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਰ ਕੀ ਹੁੰਦਾ ਹੈ ਕਿ ਬੱਚਿਆਂ ਦਾ ਬਰਥਡੇ ਹਰ ਕੋਈ ਮਨਾਉਂਦਾ ਆ ਔਰ ਅਸੀਂ ਰੱਜੇ ਪੁੱਜਿਆਂ ਨੂੰ ਜਿਹੜਾ ਇਹ ਖਾਣਾ ਖਵਾਨੇ ਮੈਂ ਉਸ ਚੀਜ਼ ਨੂੰ ਮਾੜਾ ਨਹੀਂ ਕਹਿੰਦੀ ਪਰ ਨਾਲ ਦੀ ਨਾਲ ਸਾਖੀ ਜੀ ਨੇ ਅੱਜ ਸਾਰੇ ਸਕੂਲ ਦੇ ਬੱਚਿਆਂ ਨੂੰ ਆਪਣੇ ਕੋਲੋਂ ਜਿਹੜਾ ਇਹ ਬਰਥਡੇ ਦੇ ਤੌਰ ਤੇ ਖਾਣੇ ਦਾ ਪ੍ਰਬੰਧ ਵਧੀਆ ਕੀਤਾ ਆ ਔਰ ਇੱਕ ਡਿਫਰੈਂਟ ਚੇਂਜ ਵਾਲੀ ਗੱਲ ਆ ਔਰ ਸਾਨੂੰ ਸਾਰਿਆਂ ਨੂੰ ਇਸ ਚੀਜ਼ ਤੋਂ ਜਿਹੜਾ ਆ ਸਬਕ ਲੈਣਾ ਚਾਹੀਦਾ ਹੈ ਇਸ ਚੀਜ਼ ਨੂੰ ਜਿਹੜਾ ਆ ਅੱਗੇ ਵਧਾਣਾ ਚਾਹੀਦਾ ਹੈ ਕਿ ਜਦੋਂ ਬੱਚਿਆਂ ਦਾ ਬਰਥਡੇ ਵਗੈਰਾ ਹੋਵੇ ਉਦੋਂ ਤੁਸੀਂ ਕਿਸੇ ਨਾਥ ਆਸ਼ਰਮ ਦੇ ਵਿੱਚ ਕਿਸੇ ਸਕੂਲ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਬੱਚਿਆਂ ਦੇ ਵਿੱਚ ਜਿਹੜਾ ਇਹ ਵੱਡੇ ਬਣਾਇਆ ਜਾਵੇ ਔਰ ਅੱਜ ਉਹਨਾਂ ਨੇ ਜਿਹੜਾ ਇਹ ਸਕੂਲ ਨੂੰ ਆਪਣੇ ਵੱਲੋਂ ਪੱਖੇ ਵੀ দান ਕੀਤੇ ਨੇ ਔਰ ਨਾਲ ਦੀ ਨਾਲ ਜਿਹੜੇ ਬੱਚੇ ਫਰਸਟ ਸੈਕੰਡ ਆਏ ਨੇ ਉਹਨਾਂ ਨੂੰ ਟਰਾਫੀਆਂ ਵੀ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਨੇ ਸੋ ਇਹ ਬਹੁਤ ਵੱਡੀ ਗੱਲ ਆ ਜਿਹੜਾ ਅੱਜ ਵਸਾਕੀ ਜੀ ਨੇ ਇੱਕ ਨਵੀਂ ਪ੍ਰਥਾ ਪਾਈ ਆ ਔਰੇ ਉਸ ਪ੍ਰਥਾ ਦਾ ਇੱਕ ਸਾਰਿਆਂ ਨੂੰ ਆਪਾਂ ਨੂੰ ਕਿਸਾ ਜਿਹੜਾ ਆ ਜਰੂਰ ਪੜ੍ਹਨਾ ਚਾਹੀਦਾ ਹੈ